ਫਤਿਹਗੜ ਚੂੜੀਆਂ 'ਚ ਵਾਪਰਿਆ ਵੱਡਾ ਦੁਖਾਂਤ। ਪਿੰਡ ਢਾਂਡੇ ਨਜ਼ਦੀਕ DDIS school of excellence ਵਿਖੇ ਸਿਕਿਉਰਿਟੀ ਗਾਰਡ ਨੇ ਕੀਤੀ ਆਤਮ ਹੱਤਿਆ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ। ਸਕੂਲ ਮਾਲਕ ਨੇ ਪਰਿਵਾਰਕ ਮੈਂਬਰਾਂ ਦੇ ਦੋਸ਼ਾਂ ਨੂੰ ਨਕਾਰਿਆ। ਮੌਕੇ ਤੇ ਪਹੁੰਚੀ ਪੁਲਿਸ ਕਰ ਰਹੀ ਹੈ ਜਾਂਚ। ਫਤਿਹਗੜ ਚੂੜੀਆਂ ਤੋਂ 3 ਕਿਲੋਮੀਟਰ ਦੂਰ ਡੇਰਾ ਬਾਬਾ ਨਾਨਕ ਰੋਡ ਵਿਖੇ ਸਥਿਤ ਪਿੰਡ ਢਾਂਡੇ ਦੇ ਨਜ਼ਦੀਕ DDIS school of excellence ਵਿਖੇ ਬੀਤੀ ਰਾਤ ਸਮੇਂ ਸਿਕਿਉਰਿਟੀ ਗਾਰਡ ਰਤਨ ਸਿੰਘ ਪੁੱਤਰ ਕਰਮ ਸਿੰਘ ਵਾਸੀ ਸ਼ਮਸ਼ੇਰਪੁਰ ਚਿਤੌੜਗੜ੍ਹ ਵੱਲੋਂ ਆਤਮ ਹੱਤਿਆ ਕਰ ਲਏ ਜਾਣ ਦੀ ਖਬਰ ਹੈ। ਇਸ ਸੰਬੰਧੀ ਦੂਜੇ ਸਿਕਿਉਰਿਟੀ ਗਾਰਡ ਸਾਵਨ ਸਿੰਘ ਪੁੱਤਰ ਤੇਜਾ ਸਿੰਘ ਪਿੰਡ ਢਾਂਡੇ ਨੇ ਦੱਸਿਆ ਕਿ ਜਦ ਹਰ ਰੋਜ਼ ਦੀ ਤਰ੍ਹਾਂ ਸਵੇਰੇ ਸਕੂਲ ਆਇਆ ਤਾਂ ਉਸਨੇ ਦੇਖਿਆ ਕਿ ਗੇਟ ਬੰਦ ਹੈ ਅਤੇ ਗੇਟ ਦਾ ਦਰਵਾਜ਼ਾ ਖੜਕਾਇਆ ਗਿਆ। ਅੱਗੋਂ ਜਵਾਬ ਨਾ ਮਿਲਣ ਤੇ ਸਕੂਲ ਦੀਆਂ ਵੈਨਾਂ ਉੱਪਰ ਬੱਚੇ ਲੈ ਕੇ ਆਏ ਵੈਨਾਂ ਦੇ ਡਰਾਈਵਰਾਂ ਨੇ ਸਕੂਲ ਦੀ ਕੰਧ ਟੱਪ ਕੇ ਅੰਦਰ ਜਾ ਕੇ ਦੇਖਿਆ ਤੇ ਗੇਟ ਦੇ ਨਾਲ ਵਾਲੇ ਕਮਰੇ 'ਚ ਰਤਨ ਸਿੰਘ ਦੀ ਲਾਸ਼ ਛੱਤ ਨਾਲ ਲਟਕ ਰਹੀ ਸੀ। ਮ੍ਰਿਤਕ ਰਤਨ ਸਿੰਘ ਦੀ ਪਤਨੀ ਗੁਰਮੀਤ ਕੌਰ ਅਤੇ ਪਰਿਵਾਰਕ ਮੈਂਬਰਾਂ ਨੇ ਸਕੂਲ ਵਾਲਿਆਂ ਉੱਪਰ ਕਥਿਤ ਤੌਰ ਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਸਕੂਲ ਮਾਲਕਾਂ ਵੱਲੋਂ ਉਸ ਨੂੰ ਪਰੇਸ਼ਾਨ ਕੀਤਾ ਜਾਂਦਾ, ਜਿਸ ਕਾਰਨ ਉਸ ਨੇ ਆਤਮ ਹੱਤਿਆ ਕੀਤੀ ਹੈ। ਮ੍ਰਿਤਕ ਰਤਨ ਸਿੰਘ ਆਪਣੀ ਪਤਨੀ ਤੋਂ ਇਲਾਵਾ ਪਿੱਛੇ ਦੋ ਬੇਟੀਆਂ ਅਤੇ ਇੱਕ ਬੇਟਾ ਛੱਡ ਗਿਆ ਹੈ। ਤਿੰਨੇ ਹੀ ਬੱਚੇ ਅਜੇ ਵਿਆਹੁਣ ਵਾਲੇ ਹਨ। ਇਸ ਸੰਬੰਧੀ ਸਕੂਲ ਮਾਲਕ ਇੰਦਰਜੀਤ ਸਿੰਘ ਨੇ ਦੱਸਿਆ ਕਿ ਅਜਿਹੀ ਕੋਈ ਗੱਲ ਨਹੀਂ ਹੈ, ਸਕੂਲ ਵੱਲੋਂ ਕਿਸੇ ਨੂੰ ਵੀ ਪਰੇਸ਼ਾਨ ਨਹੀਂ ਕੀਤਾ ਜਾਂਦਾ ਸੀ ਅਤੇ ਸਮੇਂ ਸਿਰ ਉਸ ਨੂੰ ਤਨਖਾਹ ਦਿੱਤੀ ਜਾਂਦੀ ਸੀ ਅਤੇ ਇਸ ਦੇ ਬਾਵਜੂਦ ਵੀ ਪੁਲਿਸ ਜਾਂਚ ਕਰ ਰਹੀ ਹੈ। ਇਸ ਸੰਬੰਧੀ ਮੌਕੇ ਤੇ ਪਹੁੰਚੇ ਪੰਜਾਬ ਪੁਲਿਸ ਦੇ ਸਬ ਇੰਸਪੈਕਟਰ ਜਤਿੰਦਰ ਸਿੰਘ ਨੇ ਕਿਹਾ ਕਿ ਪੁਲਿਸ ਵੱਲੋਂ CCTV ਵੀ ਖੰਗਾਲੇ ਜਾ ਰਹੇ ਹਨ, ਮੌਕੇ ਦੀ ਜਾਂਚ ਕੀਤੀ ਜਾ ਰਹੀ ਹੈ, ਜੋ ਵੀ ਬਣਦੀ ਹੋਏਗੀ ਉਹ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਫਤਿਹਗੜ ਚੂੜੀਆਂ ਡੇਰਾ ਰੋਡ ਉੱਪਰ ਪਿੰਡ ਸਥਿਤ ਢਾਂਡੇ ਦੇ ਮੇਨ ਰੋਡ ਉੱਪਰ DDIS of excellence school ਵਿਖੇ ਰਾਤ ਦੇ ਸਮੇਂ ਜੋ ਡਿਊਟੀ ਤੇ ਸਿਕਿਉਰਿਟੀ ਗਾਰਡ ਸੀ, ਉਸ ਵੱਲੋਂ ਸਕੂਲ ਦੇ ਅੰਦਰ ਹੀ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਦੱਸਿਆ ਜਾ ਰਿਹਾ ਕਿ ਰਤਨ ਸਿੰਘ ਜੋ ਕਿ ਰਾਤ ਦੀ ਡਿਊਟੀ ਤੇ ਇੱਥੇ ਸਿਕਿਉਰਿਟੀ ਗਾਰਡ ਵਜੋਂ ਕੰਮ ਕਰਦਾ ਸੀ ਅਤੇ ਰਾਤ ਜਦੋਂ ਕੱਲ੍ਹ ਸ਼ਾਮੀ ਆਪਣੇ ਘਰੋਂ ਡਿਊਟੀ ਤੇ ਆਇਆ ਤੇ ਜਦ ਸਵੇਰੇ ਆਣ ਕੇ ਦੂਸਰੇ ਸਿਕਿਉਰਿਟੀ ਗਾਰਡ ਨੇ ਦੇਖਿਆ ਤਾਂ ਉਸਨੇ ਸਕੂਲ ਦੇ ਅੰਦਰ ਹੀ ਫਾਹਾ ਲਿਆ ਹੋਇਆ ਸੀ ਤੇ ਜਿਸ ਦੀ ਮੌਤ ਹੋ ਚੁੱਕੀ ਹੈ। ਮੌਕੇ ਤੇ ਪੁਲਿਸ ਵੀ ਪਹੁੰਚੀ ਹੈ ਅਤੇ ਸਕੂਲ 'ਚ ਬੱਚਿਆਂ ਨੂੰ ਛੁੱਟੀ ਕਰ ਦਿੱਤੀ ਗਈ ਹੈ। ਪੁਲਿਸ ਮੌਕੇ ਤੇ ਪਹੁੰਚੀ ਹੈ, ਜਾਂਚ ਦਾ ਵਿਸ਼ਾ ਹੈ। ਗੱਲਬਾਤ ਕਰਦੇ ਹਾਂ ਵੱਖ-ਵੱਖ ਪਰਿਵਾਰਕ ਮੈਂਬਰਾਂ ਤੇ ਹੋਰਾਂ ਨਾਲ। ਕੀ ਗੱਲ ਹੋਈ ਸੀ ਸਵੇਰੇ?
ਆ ਜਦੋਂ ਬੱਚੇ ਆਏ ਆ ਨਾ, ਤੇ ਸਾਰੇ ਬੱਚੇ ਇਕੱਠੇ ਹੋ ਗਏ। ਮੈਂ ਤੇ ਚੜ੍ਹ ਨਹੀਂ ਸਕਦਾ ਪੌੜੀਆਂ, ਨਾ ਉਧਰੋਂ ਦੀ ਚੜ੍ਹ ਸਕਦਾ ਨਾ ਇੱਧਰੋਂ ਦੀ।
ਤੁਸੀਂ ਵੀ ਸਕਿਊਰਟੀ ਗਾਰਡ ਹੋ ਇੱਥੇ?
ਮੈਂ ਸਵੇਰੇ
ਤੁਹਾਡੀ ਡਿਊਟੀ ਕਿੰਨੇ ਤੋਂ ਕਿੰਨੇ ਆ?
ਸਵੇਰੇ ਚਾਬੀਆਂ ਦੇ ਜਾਂਦਾ ਤੇ ਰਾਤ ਨੂੰ 6 ਵਜੇ।
ਕਿੰਨੇ ਵਜੇ? ਕਿੰਨੇ ਵਜੇ?
ਸਵੇਰੇ 6 ਵਜੇ।
ਅੱਛਾ।
ਤੇ ਰਾਤ ਨੂੰ 6 ਵਜੇ ਚਾਬੀਆਂ ਮੇਥੋਂ ਲੈ ਲੈਂਦਾ ਘਰੋਂ।
ਅੱਛਾ।
ਤੇ ਸਵੇਰੇ ਮੈਂ ਆਣ ਕੇ ਤੇ ਆਵਾਜ਼ਾਂ ਮਾਰੀਆਂ, ਬੂਹਾ ਖੋਲ, ਬੂਹਾ ਖੋਲ, ਨਹੀਂ ਖੋਲਿਆ ਤੇ ਨਾ ਮੇਥੋਂ ਚੜਿਆ ਹੀ ਗਿਆ। ਫਿਰ ਉਦੋਂ ਨੂੰ 8 ਵਜੇ ਬੱਚੇ ਆ ਗਏ ਸਾਰੇ।
ਸਕੂਲ ਦੇ?
ਗੱਡੀਆਂ ਆ ਗਈਆਂ ਉਹ, ਤੇ ਇਹ ਉਹ ਗੱਡੀਆਂ ਸਾਡੇ ਉਧਰ ਹੀ ਖਲੋ ਰਹੀਆਂ, ਇੱਧਰ ਕੋਈ ਨਹੀਂ ਆਈ।
ਨਹੀਂ, ਗੇਟ ਨਹੀਂ ਖੁੱਲਾ ਤਾਂ?
ਗੇਟ ਨਹੀਂ ਖੁੱਲਾ ਤਾਂ ਕਰਕੇ।
ਫਿਰ ਪਤਾ ਕਿਸ ਤਰ੍ਹਾਂ ਲੱਗਾ?
ਫਿਰ ਜਦੋਂ ਆਪਣੇ ਗੱਡੀਆਂ ਵਾਲੇ ਆ ਗਏ ਮੁੰਡੇ ਡਰਾਈਵਰ, ਇਹ ਸਾਰੇ ਫਿਰ ਚੜੇ ਉੱਤੋਂ ਦੀ ਚੜ੍ਹ ਕੇ ਇੱਥੋਂ ਦੀ, ਤੇ ਫਿਰ ਇਹਨਾਂ ਵੇਖਿਆ ਵੀ ਉਹ ਇਹ ਤੇ ਗਲ ਘੁੱਟਿਆ।
ਗੱਲ ਹੋਈ ਸੀ?
ਸਰ, ਸਵੇਰੇ ਅਸੀਂ ਤੇ ਆਪਣੇ ਟਾਈਮ ਨਾਲ, ਸਕੂਲ ਦੇ ਟਾਈਮ ਨਾਲ ਗੱਡੀਆਂ ਲੈ ਕੇ ਆਏ ਨਾ, ਤੇ ਸਰ ਉਹ ਇਹ ਗੱਡੀਆਂ ਸਾਰੀਆਂ ਬਾਹਰ ਰੁਕੀਆਂ ਸੀ ਤੇ ਸਟਾਫ ਵੀ ਸਾਰਾ ਬਾਹਰ ਸੀ, ਤੇ ਉਹਨਾਂ ਫਿਰ ਅੰਦਰ ਆਣ ਕੇ ਵੇਂਹਦਾ ਨਹੀਂ ਵੀ, ਕੋਈ ਆਵਾਜ਼ ਨਹੀਂ ਦਿੰਦਾ ਪਿਆ ਵੀ ਅੰਦਰ ਸੁੱਤਾ ਵਾ ਜਾਂ ਕੀ ਆ ਕੀ ਨਹੀਂ ਆ। ਸਰ, ਇਧਰੋਂ ਦੀ ਆਣ ਕੇ ਫਿਰ ਇੱਥੋਂ ਸਾਹਮਣੇ ਵੇਖਿਆ ਤੇ ਉਹ ਸਾਹਮਣੇ ਇਹ ਸੀ ਕਿ ਉਹਨਾਂ ਦੀ ਬੋਡੀ ਲਮਕਦੀ ਪਈ ਸੀ, ਤੇ ਮੈਂ ਉਹਨਾਂ ਨੂੰ ਫਿਰ ਕਿਹਾ ਕਿ ਉਹਨਾਂ ਨੂੰ ਫਾਹ ਲੈ ਚੁੱਕੇ ਆਪਣਾ, ਉਹਨਾਂ ਦੇ ਗਲ 'ਚ ਪਰਨਾ ਪਿਆ ਸੀ, ਤੇ ਜਿਸ ਤਰ੍ਹਾਂ ਤੁਸੀਂ ਵੇਖਿਆ ਇਸ ਤਰ੍ਹਾਂ ਅਸੀਂ ਵੇਖਿਆ ਸਵੇਰੇ।
ਹਾਂਜੀ, ਮੇਰਾ ਪਤੀ ਹੀ ਉਹ ਚੰਗਾ ਭਲਾ ਘਰੋਂ ਆਇਆ ਵਾ, 5:30 ਵਜੇ ਆ ਗਿਆ। ਰੋਟੀ ਪਾਣੀ ਖਾ ਕੇ, ਰੋਟੀ ਇਹਨੇ ਖਾਧੀ ਆ, ਚਾਹ ਪੀਤੀ ਉਹਨੇ ਤੇ ਸਹੀ ਸਲਾਮਤ ਆਇਆ। 9, 9:30 ਵਜੇ ਸਾਡੇ ਨਾਲ ਗੱਲ ਹੋਈ ਉਹਦੀ ਤੇ ਬਾਕੀ
ਰਾਤ
ਬਾਕੀ ਰਾਤ 9:30 ਵਜੇ ਸਾਡੇ ਨਾਲ ਗੱਲ ਹੋਈ ਉਹਦੀ, ਫੇਰ ਕੋਈ ਗੱਲ ਨਹੀਂ ਹੋਈ। ਸਵੇਰੇ 7:30 ਵਜੇ ਤੱਕ ਉਡੀਕਦੇ ਰਹੇ ਉਹਨੂੰ ਵੀ ਉਹ ਆ ਜਾਂਦਾ, ਉਹ ਆਇਆ ਨਹੀਂ ਆ। ਬਾਕੀ ਇਹ ਸਕੂਲ ਵਿੱਚ ਹੋਇਆ ਇਹਨਾਂ ਦਾ ਤਾਂ ਜੋ ਵੀ ਇਹ ਸਕੂਲ ਵਾਲਾ ਕੋਈ ਹਿਸਾਬ ਲੈਣਾ ਵਾ, ਉਹੀ ਇਹਦਾ ਜ਼ਿੰਮੇਵਾਰ ਆ, ਉਹੀ ਜ਼ਿੰਮੇਵਾਰ ਆ ਸਕੂਲ ਵਾਲੇ, ਕਿਉਂਕਿ ਘਰੋਂ ਤੇ ਚੰਗਾ ਭਲਾ ਡਿਊਟੀ ਆਇਆ ਉਹ, ਔਨ ਡਿਊਟੀ ਹੀ ਉਹ।
ਸਕੂਲ ਵਾਲਿਆਂ ਨੇ ਟੈਨਸ਼ਨ ਦਿੱਤੀ।
ਸਕੂਲ ਵਾਲਿਆਂ ਨੇ ਕੋਈ ਟੈਨਸ਼ਨ ਦਿੱਤੀ ਆ ਤੇ ਉਹਦੇ ਕਰਕੇ ਇਹ ਹੋਇਆ, ਤੇ ਸਾਰੀ ਜ਼ਿੰਮੇਵਾਰੀ ਜੋ ਵੀ ਆ ਇਹ ਸਕੂਲ ਵਾਲਿਆਂ ਦਾ ਹੀ ਹੋਇਆ।
ਬਾਕੀ ਇਹ ਕਿ ਹੈਲਪ ਕੀਤੀ ਜਾਏ ਜਿੰਨੀ ਵੀ ਸਰਕਾਰ ਜਾਂ ਸਕੂਲ ਵਾਲੇ ਜਿੱਦਾਂ ਵੀ ਕੈਮਰੇ ਚੈੱਕ ਕਰ ਰਹੇ ਅੰਦਰ, ਡਿਊਟੀ ਤੇ ਆਉਣ ਦੀ ਡਿਊਟੀ ਆਏ ਨੇ ਭਾਜੀ, ਤੇ ਹੁਣ ਤੱਕ ਇੱਥੇ ਲਾਸ਼ ਅੰਦਰ ਹੀ ਹੈ, ਕੈਮਰੇ ਚੈੱਕ ਕਰ ਰਹੇ ਪਏ ਆ। ਜੋ ਵੀ ਅੱਗੇ ਕਾਰਵਾਈ ਬਣਦੀ ਆਪ ਹੈਲਪ ਕਰੋ।
ਜਿੰਨੇ ਟਾਈਮ ਤੇ ਹੁੰਦੇ ਉਹਨੇ ਟਾਈਮ ਤੇ ਆਏ ਕਰੋ।
5 ਕੁ ਵਜੇ?
6:30, 7 ਵਜੇ।
6:30 ਵਜੇ ਆ ਗਏ।
ਫੋਨ ਆਇਆ ਸਵੇਰੇ ਮੈਡਮ ਦਾ ਤੇ ਘਰ ਤੇ ਭਣੇਵੀਂ ਮੇਰੀ ਨੇ ਫੋਨ ਕੀਤਾ ਕਿ ਮੰਮਾ ਇੱਦਾਂ ਦਾ ਫੋਨ ਆਇਆ ਕਿ ਪਾਪਾ ਉੱਥੇ ਆ ਚਾਂਸ ਹੋ ਗਿਆ, ਤੇ ਆਪਾਂ ਇੱਥੇ ਆ ਗਏ ਆ ਤੇ ਮੌਕੇ ਤੇ ਵੇਖਿਆ ਵਾ ਕਿ ਉਹਦੀਆਂ ਲੱਤਾਂ ਜ਼ਮੀਨ ਨਾਲ ਲੱਗਣ ਦਈਆਂ ਤੇ ਪਰਨਾ ਗਲ 'ਚ ਵਲੇਟਿਆ ਸੀ। ਇਹਨੂੰ ਕੋਈ ਫਾਹ ਲੈਣਾ ਜਾਂ ਆਤਮ ਹੱਤਿਆ ਨਹੀਂ ਕਿਹਾ ਜਾ ਸਕਦਾ, ਇਹ ਹੱਤਿਆ ਕੀਤੀ ਗਈ ਹੈ। ਇਹ ਸਬੂਤ ਫੋਟੋਆਂ ਤੋਂ ਵੇਖ ਕੇ ਮੌਕੇ ਤੋਂ ਸਾਨੂੰ ਇਹ ਲੱਗਦਾ ਕਿ ਸਾਡੇ ਜਵਾਈ ਦੇ ਨਾਲ ਕੋਈ ਅਪਰਾਧ ਹੋਇਆ। ਹਾਂਜੀ, ਮੇਰੇ ਜੀਜਾ ਹੀ ਲੱਗਦੇ ਆ ਤੇ ਸਰਕਾਰ ਕੋਲ ਮੰਗ ਕਰਦੇ ਆ ਕਿ ਇਨਸਾਫ ਮਿਲੇ। ਧੀਆਂ ਨੇ ਛੋਟੀਆਂ।
ਕਿੰਨੇ ਬੱਚੇ ਆ?
ਇਹ ਤਿੰਨ ਬੱਚੇ ਆ, ਦੋ ਗੁੱਡੀਆਂ ਜੇ, ਦੋਨੋਂ ਵਿਆਹ ਦੇ ਲੈ ਗਿਆ ਤੇ ਕਾਕਾ ਛੋਟਾ ਇਹਨਾਂ ਤੋਂ, ਉਹ ਅਜੇ ਪੜ੍ਹਦਾ ਪਿਆ ਵਾ 8ਵੀਂ 9ਵੀਂ ਚ।
ਤੇ ਇਹ ਗੱਲਬਾਤ ਹੈ।
ਇਹ ਫੋਨ ਆਇਆ ਸੀ ਸਵੇਰੇ ਕਿਸੇ ਦਾ
ਕੱਲ ਕਿੰਨੇ ਵਜੇ ਆਪਣੀ ਡਿਊਟੀ ਤੇ ਆਏ ਸੀ?
ਕੱਲ 5, 5:30, 6 ਵਜੇ ਜਿਹੜੇ ਉਸੇ ਟਾਈਮ ਡਿਊਟੀ ਤੇ ਆ ਗਏ ਸੀ। ਜਿਸ ਤਰ੍ਹਾਂ ਕੋਈ ਬਾਕੀ ਕੋਈ ਪਰੇਸ਼ਾਨੀ ਨਹੀਂ ਸੀ, ਘਰੋਂ ਕੋਈ ਵੀ ਕੰਮ ਤੇ ਜਿੱਦਾਂ ਹੁੰਦੇ ਕੰਮ ਵਾਲੇ ਬੰਦੇ ਸੀ ਉਹ। ਤੇ ਸਵੇਰੇ ਫੋਨ ਆਇਆ ਇੱਥੋਂ ਸਕੂਲ ਵਿੱਚੋਂ ਕਿ ਉਹਨਾਂ ਨੇ ਫਾਹਾ ਲੈ ਲਿਆ ਤੇ ਜਦੋਂ ਔਨ the spot ਇੱਥੇ ਆ ਕੇ ਦੇਖਿਆ ਗਿਆ, ਉਹਨਾਂ ਦੇ ਪੈਰ ਜ਼ਮੀਨ ਤੇ ਲੱਗੇ ਸੀ। ਕੋਈ ਫਾਹ ਵਾਲਾ ਮਸਲਾ ਨਹੀਂ, ਪਤਾ ਨਹੀਂ ਕੀ ਬਾਕੀ ਇਹਨਾਂ ਨੂੰ ਪਤਾ ਹੈ। ਸਰਕਾਰ ਤੋਂ ਇਹ ਮੰਗ ਕਰਦੇ ਕਿ ਬੱਚੇ ਛੋਟੇ ਨੇ ਇਹਨਾਂ ਦੇ ਤੇ ਇਹਨਾਂ ਦੇ ਬਾਰੇ ਸੋਚਿਆ ਜਾਵੇ, ਹੈਲਪ ਕੀਤੀ ਜਾਏ।
ਅਸੀਂ ਤੇ 8, 8:30 ਵਜੇ ਸਕੂਲ ਆਏ ਆ ਤੇ ਸਾਰੇ ਟੀਚਰਸ ਇੱਥੇ ਖਲੋਤੇ ਤੇ ਵੈਨਸ ਵੀ ਇੱਥੇ ਖਲੋਤੀਆਂ ਤੇ ਸਾਨੂੰ ਕਹਿੰਦੇ ਇੱਥੇ ਖਲੋ ਜਾਓ, ਅਸੀਂ ਇੱਥੇ ਖਲੋ ਗਏ, ਉਹ ਗਾੜੀ ਜਾਣ ਹੀ ਨਹੀਂ ਦਿੱਤਾ ਵਾ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਅੰਦਰ ਡੈੱਡ
ਉਹ ਅੰਕਲ ਗਏ ਕੋਈ ਅੰਦਰ, ਫਿਰ ਬਾਅਦ ਵਿੱਚ ਪਤਾ ਲੱਗਾ ਸਾਨੂੰ।
ਹਾਂਜੀ ਸਰ, ਸਕੂਲ 'ਚ ਘਟਨਾ ਵਾਪਰੀ ਆ।
ਸਕੂਲ 'ਚ ਵਜ੍ਹਾ ਹੈ ਕਿ ਜਿਹੜਾ ਬੰਦਾ ਸਾਡੇ ਕੋਲ ਲੱਗਾ ਪਿਛਲੇ 2-2.5 ਸਾਲ ਤੋਂ ਲੱਗਾ ਹੈ।
ਅੱਛਾ ਜੀ।
ਤੇ ਹੁਣ ਸਵੇਰੇ ਆਏ ਆ ਤੇ ਉਹ ਕੈਮਰੇ ਸਾਰੇ ਚੈੱਕ ਕੀਤੇ।
ਅੱਛਾ ਜੀ।
ਤੇ ਉਹ ਅੰਦਰ ਸੁਸਾਈਡ ਉਹਨੇ ਕੀਤਾ। ਕੈਮਰੇ ਕੋਈ ਬੰਦਾ ਅੰਦਰ ਆਂਦਾ ਬਾਹਰ ਆਂਦਾ ਕੋਈ ਨਜ਼ਰ ਨਹੀਂ ਆਇਆ।
ਠੀਕ ਹੈ।
ਤੇ ਜਿੱਥੇ ਉਹਨੇ ਕੀਤਾ ਉੱਥੇ ਕੋਈ ਚੀਜ਼ ਵੀ ਨਹੀਂ ਹਿੱਲੀ ਹੋਈ।
ਜੀ ਜੀ।
ਮਤਲਬ ਸਾਰਾ ਕੁਝ ਆਪਣੇ ਟਿਕਾਣੇ ਤੇ ਪਿਆ। ਤੇ ਉਹ ਜਿਹੜੀ ਸਕੂਲ ਦੀ ਜਿਹੜਾ ਕਮਰੇ ਦਾ ਬੰਨੀ ਬਣੀ, ਬੰਨੀ ਤੇ ਖਲੋ ਕੇ ਤੇ ਉਹਨੇ ਬੰਨ੍ਹ ਕੇ ਤੇ ਥੱਲੇ ਛਾਲ ਮਾਰੀ, ਸੁਸਾਈਡ ਹੋਇਆ। ਬਾਕੀ ਜੇ ਕੋਈ ਸੁਸਾਈਡ ਦਾ ਹੁਣ ਕਿਉਂ ਹੋਇਆ ਹੈ ਜਾਂ ਉਹ ਤਾਂ ਉਹਨਾਂ ਦੇ ਘਰ ਦੇ ਦੱਸਣਗੇ, ਘਰ 'ਚ ਕੋਈ
ਮੈਂਬਰਾਂ ਨੇ ਇਤਰਾਜ਼ ਕੀਤਾ ਕਿ ਸਕੂਲ ਵੱਲੋਂ ਇਹਨੂੰ ਕਾਫੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਸਕੂਲ ਦੇ ਪ੍ਰਿੰਸੀਪਲ ਵੱਲੋਂ ਜਿਹੜੇ ਤੰਗ ਪਰੇਸ਼ਾਨ ਕੀਤਾ ਜੀ, ਉਹਦੀ ਵਜ੍ਹਾ ਕਰਕੇ ਜਿਹੜੇ ਇਹਨਾਂ ਸੁਸਾਈਡ
ਤਨਖਾਹ ਨਹੀਂ ਟਾਈਮ ਨਾਲ ਮਿਲੀ, ਹੋਰ ਕਈ ਉਹਨਾਂ ਗੱਲਾਂ।
ਉਹ ਤੇ ਭਾਜੀ ਉਹ ਜਿਹੜੀ ਤਨਖਾਹ ਮਿਲੀ, ਜਿਹੜੀ ਤਰੀਕ ਨੂੰ ਮਿਲਦੀ, ਉੱਤੇ ਡੇਟ ਲਿਖੀ ਹੁੰਦੀ ਹੈ।
ਅੱਛਾ ਜੀ।
ਉਹ ਪਤਾ ਲੱਗ ਜਾਏਗਾ। ਨਾਲੇ ਤੁਹਾਨੂੰ ਜਿਹੜੀ ਤਨਖਾਹ ਸਿੱਧੀ ਅਕਾਊਂਟ 'ਚ ਜਾਂਦੀ, ਉਹ ਬੈਂਕ 'ਚੋਂ ਆਪਣੇ ਹੀ ਪਾ ਦਿੰਦਾ।
ਹੋਰ ਉਹ ਕਹਿ ਰਹੇ ਕਿ ਤੰਗ ਪਰੇਸ਼ਾਨ ਕਰਦੇ ਰਹੇ।
ਉਹ ਕਹਿੰਦੇ ਉਹ ਪੁਲਿਸ ਵੇਖ ਲਏਗੀ।
ਕਰਦੇ ਰਹੇ ਆ ਕੱਲ।
ਪੁਲਿਸ ਵੇਖ ਲਏਗੀ ਗੱਲ ਕਰਕੇ, ਪੁਲਿਸ ਚੈੱਕ ਕਰ ਲਏਗੀ।
ਨਹੀਂ, ਤੁਸੀਂ
ਨਹੀਂ, ਪੁਲਿਸ ਤਫਤੀਸ਼ ਕਰੇਗੀ ਨਾ ਕਿ ਉਹ ਤਨਖਾਹ ਘਰਦਿਆਂ ਨੇ ਤਾਂ ਹੁਣ ਕਹਿਣਾ ਹੀ ਕਹਿਣਾ, ਜਿੰਨੇ ਨੂੰ ਬੰਦਾ ਜਿਹੜਾ ਮਰਿਆ ਉਹ ਕੋਈ ਨਾ ਕੋਈ ਡਰਾਮਾ ਤਾਂ ਕਰਨਾ ਹੀ ਕਰਨਾ। ਉਹ ਕੀ ਪਤਾ ਘਰੋਂ ਪਰੇਸ਼ਾਨ ਆ ਕਿ ਸਾਡੇ ਕੋਲ ਪਰੇਸ਼ਾਨ ਆ, ਉਹ ਤੋਂ ਬਾਅਦ 'ਚ ਪਤਾ ਲੱਗੇਗਾ।
ਨਹੀਂ, ਘਰ ਵਾਲਿਆਂ ਲਈ ਡਰਾਮਾ ਨਹੀਂ।
ਨਹੀਂ ਨਹੀਂ ਭਾਜੀ, ਹੁਣ ਉਹ ਜਿਹੜੇ ਭਾਜੀ ਹੋ ਸਕਦਾ ਨਾ, ਹੋ ਸਕਦਾ ਘਰੋਂ ਕੋਈ ਪਰੇਸ਼ਾਨ ਹੋਇਆ ਹੋਵੇ, ਜੋ ਨਾ ਹੀ ਪਰੇਸ਼ਾਨ ਕੀਤਾ।
ਚੰਗਾ ਭਲਾ ਘਰੋਂ ਆਇਆ।
ਹਾਂ, ਉਹ ਭਾਜੀ ਸਾਡੇ ਕੋਲ 2.5 ਸਾਲ ਤੋਂ ਲੱਗਾ ਆ। ਜੇ ਉਹ ਪਰੇਸ਼ਾਨ ਹੁੰਦਾ ਸਾਡੇ ਕੋਲ ਕੰਮ ਤਾਂ ਹੀ ਨਾ ਆਉਂਦਾ। ਜੇ ਬਹੁਤਾ ਪਰੇਸ਼ਾਨ ਹੁੰਦਾ ਸਾਡੇ ਕੋਲ ਕੰਮ ਤਾਂ ਹੀ ਨਾ ਆਉਂਦਾ, ਕੰਮ ਛੱਡ ਦਿੰਦਾ। ਕੰਮ ਦੀ ਕੋਈ ਕਮੀ ਹੋਣਾ ਦੁਨੀਆ 'ਚ ਕੋਈ? ਜੇ ਬਹੁਤਾ ਪਰੇਸ਼ਾਨ ਹੁੰਦਾ ਕੰਮ ਤੇ ਕੰਮ ਛੱਡ ਦਿੰਦਾ, ਤੇ ਸੁਸਾਈਡ ਕਰਨਾ ਕੋਈ।
ਉਹ ਕਈਆਂ ਦੀ ਰੋਜੀ ਰੋਟੀ ਦਾ ਸਵਾਲ ਹੁੰਦਾ ਨਾ ਵੀ ਨਹੀਂ ਕੰਮ ਮਿਲਦਾ ਕਿਤੇ ਹੋਰ।
ਉਹ ਭਾਜੀ ਮੇਰੀ ਗੱਲ ਸੁਣੋ, ਕੰਮ ਨਾ ਮਿਲਣਾ ਤੇ ਸੁਸਾਈਡ ਕਰਨਾ ਕੋਈ ਬੜੀ ਵੱਡੀ। ਹੁਣ ਉਹਦੀ ਜੇਬ ਦੇ ਵਿੱਚ 1500 ਰੁਪਇਆ ਉਹ ਪੁਲਿਸ ਨੇ ਚੈੱਕ ਕੀਤਾ, ਨਿਕਲਿਆ।
ਜੀ ਜੀ।
ਉਹ ਹੁਣ ਕਿਸੇ ਦੇ ਕੋਲ ਪੈਸੇ ਨਹੀਂ ਸੀਗੇ ਜਾਂ ਕੋਈ ਹੋਰ ਚੱਕਰ, ਉਹ 1500 ਰੁਪਏ ਦੀ ਜੇਬ 'ਚ ਪਿਆ ਸੀ, ਹੁਣ ਪੁਲਿਸ ਨੇ ਚੈੱਕ ਕੀਤਾ ਵੀ।
ਨਹੀਂ, ਇਹ ਕੰਮ ਨਹੀਂ ਹੋ ਸਕਦਾ ਵੀ 1500 ਰੁਪਏ।
ਨਹੀਂ ਨਹੀਂ, ਤੁਸੀਂ ਕਹਿੰਦੇ ਪਏ ਨਾ ਕਿ ਬੜਾ ਆਰਥਿਕ ਪਰੇਸ਼ਾਨ ਨਾ ਹੋਵੇ।
ਅਸੀਂ ਨਹੀਂ ਕਹਿ ਰਹੇ, ਘਰ ਦੇ ਕਹਿ ਰਹੇ।
ਘਰ ਦੇ ਕਹਿ ਰਹੇ।
ਉਹ ਤੇ ਘਰਦਿਆਂ ਨਾਲ ਗੱਲ ਕਰ ਲੈਂਦੇ ਹਾਂ, ਬਿਠਾ ਕੇ ਗੱਲ ਕਰ ਲਾਂਗੇ, ਪੁੱਛ ਲਾਂਗੇ ਕੀ ਕਰਨਾ ਘਰਦਿਆਂ ਕੋਲ ਬਹਿ ਕੇ।
ਮੇਨ ਪ੍ਰਿੰਸੀਪਲ ਵੱਲੋਂ ਜ਼ਿਆਦਾ ਟੌਰਚਰ ਕੀਤਾ ਜਾਂਦਾ।
ਪ੍ਰਿੰਸੀਪਲ ਵੱਲੋਂ?
ਕਹਿੰਦੇ ਵੀ ਪ੍ਰਿੰਸੀਪਲ ਵੱਲੋਂ ਜ਼ਿਆਦਾ।
ਉਹ ਅਸੀਂ ਉਹ ਜਿਹੜੀ ਬਾਕੀ ਸਟਾਫ ਹੈਗਾ ਉਹਦੇ ਕੋਲ ਪੁੱਛ ਲਾਂਗੇ, ਪੁੱਛਗਿੱਛ ਕਰ ਲਾਂਗੇ ਕਿ ਟੌਰਚਰ ਕੀਤਾ ਜਾਂਦਾ ਕਿ ਨਹੀਂ ਕੀਤਾ ਜਾਂਦਾ ਸੀ। ਸਟਾਫ ਵੀ ਤਾਂ ਦੱਸੇਗਾ ਹੀ ਨਾ ਕੁਛ ਕਿ ਇਹਨੂੰ ਕੁਛ ਕਰਦਾ ਸੀ ਕਿ ਨਹੀਂ ਕਰਦੇ। ਬਾਕੀ ਵੀ ਜੇ ਟੌਰਚਰ ਕਰੂ ਸਾਰਿਆਂ ਨੂੰ ਕਰਨਗੇ। ਨਾਲੇ ਇਹਦੀ ਡਿਊਟੀ ਆਉਂਦੀ ਰਾਤੀ 7 ਵਜੇ।
ਜੀ ਜੀ।
ਪ੍ਰਿੰਸੀਪਲ ਦੇ 2:30 ਵਜੇ ਚੱਲ ਜਾਂਦੀ ਹੈ ਇੱਥੋਂ ਉਹਦੇ ਵਿੱਚ।
ਨਹੀਂ, ਕਦੀ ਸਕੂਲ ਵਾਲਿਆਂ ਨਾਲ ਸਾਂਝਾ ਕੀਤਾ ਹੋਵੇ ਵੀ ਮੈਨੂੰ ਆਹ ਦੁੱਖ ਹੈ ਕਿਸੇ ਗੱਲੋਂ?
ਕੋਈ ਇਹੋ ਜਿਹੀ ਗੱਲਬਾਤ?
ਨਹੀਂ, ਕੋਈ ਗੱਲ ਨਹੀਂ ਕੀਤੀ।
ਫਿਰ ਉਹ ਬੰਦਾ ਖੁਸ਼ੀ ਨਾਲ ਤਾਂ ਕਰਦਾ ਨਹੀਂ।
ਭਾਜੀ, ਹੁਣ ਉਹ ਘਰ ਦਾ ਉਹ ਵੀ ਪਤਾ ਕੀਤਾ ਜਾਏਗਾ ਨਾ ਕਿ ਘਰ 'ਚ ਕੋਈ ਪ੍ਰੋਬਲਮ ਤੇ ਨਹੀਂ ਹੈਗੀ। ਹੁਣ ਇਹ ਸਾਰਾ ਉਹ ਸਕੂਲ ਦੇ ਅੰਦਰ ਮਰਿਆ, ਸਾਰਾ ਮੱਡਾ ਸਕੂਲ ਥੋੜਾ ਨਾ ਆਇਆ ਨਾ। ਉਹਦਾ ਘਰੋਂ ਕੋਈ ਮੁਸ਼ਕਲ ਹੋਈ ਹੋਵੇ ਤੇ ਕੋਈ ਉਹਦਾ ਮੈਂ ਤੇ ਇਕੱਲਾ ਰਾਤੀ ਰਹਿੰਦਾ ਤਾਂ ਮੈਂ ਕਰ ਲੈਂਦਾ। ਉਹਦਾ ਘਰ ਇਕੱਲਾ ਨਹੀਂ ਰਹਿੰਦਾ ਤੇ ਘਰ ਬੰਦਾ ਉਹ ਐਕਸ਼ਨ ਨਹੀਂ ਲੈਂਦਾ। ਹੁਣ ਇੱਥੇ ਰਾਤੀ ਇਕੱਲਾ ਰਹਿੰਦਾ ਸੀ ਤੇ ਹੁਣ ਉਹ ਤਾਂ ਘਰ ਦਾ ਕੋਈ ਪਤਾ ਕੀਤਾ ਜਾਏਗਾ ਕਿ ਘਰੋਂ ਕੋਈ ਪ੍ਰੋਬਲਮ ਹੈ। ਉਹਨਾਂ ਦੇ ਜਿਹੜੇ ਘਰ ਦੇ ਜਿਹੜੇ ਆਏ ਨੇ, ਹੁਣ ਉਹ ਪੁੱਛ ਲੈਂਦੇ ਕੀ ਹੈਗਾ ਚੱਕਰ ਉਹਦੇ।
ਇਹਦੀ ਸਰ ਤੁਹਾਡੇ ਕੋਲ ਸੀਸੀਟੀਵੀ ਹੈਗੀ ਹੈ?
ਉਹ ਦੇ ਲੈਣਗੇ ਜੀ, ਪੁਲਿਸ ਨੂੰ ਦੇ ਲੈਣਗੇ, ਜਮ੍ਹਾਂ ਕਰਾ ਲਾਂਗੇ। ਹੈਗੀ ਹੈ, ਪੁਲਿਸ ਨੂੰ ਦੇਖ ਲਈ। ਅੰਦਰ ਕੋਈ ਨਹੀਂ ਆਇਆ, ਨਾ ਕੋਈ ਬਾਹਰ ਗਿਆ। ਰਾਤੀ 11:30 ਪਿਸ਼ਾਬ ਕਰਨ ਉੱਠਿਆ ਬਸ ਉਹ। ਉਸ ਤੋਂ ਬਾਅਦ ਉਹ ਬਾਹਰ ਹੀ ਨਹੀਂ ਆਇਆ।
ਅੱਛਾ, ਅੰਦਰ ਹੀ ਸੌਂਦਾ ਸੀ?
ਅੰਦਰ ਹੀ ਸੌਂਦਾ ਸੀ।
ਮੈਂ ਸਬ ਇੰਸਪੈਕਟਰ ਥਾਣਾ ਫਤਿਹਗੜ ਚੂੜੀਆਂ ਤੋਂ ਆਇਆ। ਇੱਥੇ ਪਤਾ ਲੱਗਾ ਸੀ ਸਾਨੂੰ, ਸਵੇਰੇ ਫੋਨ ਆਇਆ ਸੀ ਵੀ ਇੱਕ ਡੈੱਡ ਬੋਡੀ ਆ ਇੱਥੇ ਸਕੂਲ ਦੇ ਵਿੱਚ, ਉਹਨੇ ਫਾਹ ਲਿਆ। ਉੱਥੇ ਮੌਕੇ ਤੇ ਆਏ ਆ, ਵੇਖਿਆ ਵਾ। ਹੁਣ ਆਣ ਕੇ ਚੈੱਕ ਕਰਕੇ ਜੋ ਵੀ ਹਾਲਾਤ ਹੋਣਗੇ ਉਹ ਕਰਕੇ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਸਰ, ਕੋਈ ਦੱਸ ਰਹੇ ਮਰਡਰ ਕਿਹਾ ਕਿ ਖੁਦਕੁਸ਼ੀ ਆ?
ਫਿਲਹਾਲ ਅਜੇ ਤੇ ਨਹੀਂ ਕੋਈ, ਤਫਤੀਸ਼ ਦੇ ਦੌਰਾਨ ਪਤਾ ਲੱਗੇਗਾ। ਅਜੇ ਤੇ ਪਤਾ ਲੱਗਣ ਡਿਆ ਵੀ ਉਹਨੇ ਫਾਹ ਲਿਆ ਵਾ। ਇਹ ਨਹੀਂ ਪਤਾ ਕਰਦੇ ਆ ਬਾਕੀ ਵੀ ਕੀ ਕਿਹੜੀ ਗੱਲੋਂ ਲਿਆ ਫਾਹ, ਜਾਂ ਫਾਹ ਲਿਆ ਜਾਂ ਕਿਸੇ ਨੇ ਮਾਰਿਆ। ਇਹ ਬਾਅਦ 'ਚ ਉਹਦੇ ਸੱਟ ਕੋਈ ਨਹੀਂ ਗੀ ਵੈਸੇ ਉੱਤੇ। ਬਾਕੀ ਕਲੀਅਰ ਕਰ ਲੈਂਦੇ ਹਾਂ, ਜੋ ਵੀ ਹੋਊਗਾ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।